ਮੈਂ ਨਹੀਂ ਕਛ ਹਾਂ ਨਹੀਂ ਕਛ ਆਇ ਨਮੋਰਾ ਔਸਰ ਲੱਜਾ ਰਖ ਲੈ ਸਦਨਾਂ ਜਨ ਤੋਰਾ ਭਗਤ ਸਦਨਾ ਜੀ ਭਗਤੀ ਕਾਲ ਦੇ ਦੌਰ ਦੇ ਚ ਹੀ ਸਿੰਧ ਪ੍ਰਾਂਤ ਹਾਲ ਪਾਕਿਸਤਾਨ ਦੇਚ ਪੈਦਾ ਹੋਏ। ਪੇਸ਼ੇ ਤੋਂ ਆਪ ਕਸਾਈ ਸਨ। ਰੋਜ਼ ਬੱਕਰੇ ਵਟਕੇ ਉਹਨਾਂ ਦਾ ਮਾਸ ਵੇਚਣਾ ਨਿਤ ਦਾ ਧੰਦਾ ਸੀ। ਇਤਨੇ ਕਠੋਰ ਕਿਰਤ ਨੇ ਕੀਰਤੀ ਕਰਨ ਤੇ ਕਿਵੇਂ ਮਜਬੂਰ ਕੀਤਾ? ਇਤਨੇ ਕਠੋਰ ਪੇਸ਼ੇ ਨੇ ਕਿ ਪੈਸਾ ਕੋਮਲ ਦਿਲ ਕਿਵੇਂ ਪੈਦਾ ਕੀਤਾ ਇਹਦਾ ਇੱਕ ਪਿਛੋਕੜ ਹੈ ਕਹਿੰਦੇ ਨੇ ਰਾਤ ਦੇ ਵਕਤ ਬਾਦਸ਼ਾਹ ਦੇ ਅਹਲਕਾਰ ਆਏ ਤੇ ਉਹਨਾਂ ਨੇ మాਸ ਦੀ ਮੰਗ ਕੀਤੀ ਥੋੜੇ ਜਿਹਾ شیر ਦੋ ਸਿਰ ਤੇ ਸਦਨਾ ਸੋਚੀ ਪੈ ਗਿਆ ਜੇ ਬੱਕਰਾ ਮੈਂ ਵੜਿਆ باقی دا ماس بیکار جائے گا سویرے تک بکرے دی پچھلی ایک لت دی سوچی بھائی باقی اسنو سویرے زبا کرانگے چھوڑا لے کے جیسے بکرے دی لت وڈن واسطے گیا اسی دے چوں دیا اتپن ہوئی اسے ہی ਮਹਾਨ ਪੱਥਰ ਦਿਲ ਭਾਵਨਾ ਦੇ ਚੋਂ ਭਗਤੀ ਭਾਵਨਾ ਦਾ ਸੰਗੀਤ ਫੁੱਟਿਆ ਜ਼ਮੀਰ ਦੀ ਆਵਾਜ਼ੇ ਸਾਰੀ ਰਾਤ ਤੜਪੇਗਾ ਬੱਕਰਾ ਛੁਰਾ ਹੱਥੋਂ ਗਿਰ ਗਿਆ ਬਾਦਸ਼ਾਹ ਦੇ ਐਲਕਾਰਾਂ ਨੂੰ ਕਹਿ ਦਿੱਤਾ ਅੱਜ ਤੋਂ ਮੈਂ ਕਸਾਈ ਨਹੀਂ ਹੁਣ ਮੈਂ ਅੱਜ ਤੋਂ ਬੱਕਰੇ ਨਹੀਂ ਵੜਿਆ ਕਰਾਂਗਾ ਅੱਜ ਤੋਂ ਮੈਂ ਆਪਣੇ ਅਹੰਕਾਰ ਨੂੰ ਤੇ ਕਠੋਰ ਨੂੰ ਵੜਨਾ ਹੈ ਅੱਜ ਤੋਂ ਮੈਂ ਆਪਣੇ ਵਿਕਾਰਾਂ ਨੂੰ ਜ਼ਬਾਹ ਕਰਨਾ ਹੈ ਅੱਜ ਤੋਂ ਮੈਂ ਆਪਣੇ ਪਾਪਾਂ ਤੇ ਗੁਨਾਹਾਂ ਨੂੰ ਜ਼ਬਾਹ ਕਰਨਾ ਹੈ ਮੈਂ ਇਸ ਤਰੀਕੇ ਨਾਲ ਧੰਦਾ ਬਦਲਦੇ ਹਾਂ ਕਦੀ ਵਿਚਾਰ ਕਰੀਏ ਭਗਤ ਵੀ ਕਸਾਈ ਨੇ ਪਰ ਉਹ ਆਪਣੇ ਵਿਕਾਰਾਂ ਨੂੰ ਵੜਦੇ ਨੇ ਔਗਣਾਂ ਨੂੰ ਵੜਦੇ ਨੇ ਪਾਪਾਂ ਨੂੰ ਵੜਦੇ ਨੇ ਜੋ ਆਪਣੇ ਪਾਪਾ ਨੂੰ ਜ਼ਬਾਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਜੋ ਆਪਣੇ ਔਗਣਾਂ ਨੂੰ ਜ਼ਬਾਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਕੁਦਰਤੀ ਗੱਲ ਹੈ ਉਹ ਬਾਹਰ ਕਤਲਗਾਰਤ ਕਰਦਾ ਹੈ ਉਹ ਬਾਹਰ ਮਾਰ ਕੁੱਟਾਈ ਕਰਦਾ ਹੈ ਆਪਣੇ ਆਪ ਨੂੰ ਜ਼ਬਾਹ ਕਰਨ ਲਈ ਇੱਕ ਵਿਸ਼ੇਸ਼ ਕਿਸਮ ਦੀ ਛੁਰੀ ਚਾਹੀਦੀ ਹੈ ਜੋ ਵਿਸ਼ੇਸ਼ ਕਿਸਮ ਦੇ ਲੋਹੇ ਨਾਲ ਬਣੀ ਹੋਈ ਹੈ ਜਿਸ ਦਾ ਜ਼ਿਕਰ ਪਹਿਲੇ ਪਾਤਸ਼ਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ ਸੱਚ ਕੀ ਕਾਤੀ ਸੱਚ ਸਭ ਸਾਰ ਘਾੜਤ ਤਿਸ ਕੀ ਆਪਰ ਅਬਾਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸੇ ਸ਼ੇਖ ਕਸਾਈ ਨੂੰ ਮੁਖਾਤਬ ਹੋ ਕੇ ਇਹ ਸ਼ਬਦ ਉਚਾਰਨ ਕਰ ਰਹੇ ਨੇ ਕਿ ਸੱਚ ਦੀ ਛੁਰੀ ਹੋਵੇ ਔਰ ਸੱਚ ਦੀ ਟਕਸਾਲ ਦਿੱਤੇ ਉਸ ਦੀ ਘਾੜਤ ਹੋਵੇ ਸੱਚ ਦੀ ਉਸ ਨੂੰ ਬਾਣ ਧਾਰ ਲੱਗੀ ਹੋਈ ਹੋਵੇ ਸੱਚ ਕੀ ਕਾਤੇ ਸੱਚ ਸਭ ਸਾਰ ਸਾਰੇ ਦਾ ਸਹਾਰਾ ਲੋਹਾ ਸੱਚ ਦਾ ਹੋਵੇ ਉਹਦੀ ਧਾਰ ਸੱਚ ਦੀ ਹੋਵੇ ਛੁੜਾ ਸੱਚ ਦਾ ਹੋਵੇ ਤੇ ਐਸਾ ਛੁੜਾ ਜੇ ਚਲਾਈਏ ਆਪਣੇ ਵਿਕਾਰਾਂ ਤੇ ਐਸਾ ਛੁੜਾ ਜੇ ਚਲਾਈਏ ਆਪਣੇ ਉਸ ਮੰਨ ਤੇ ਜੋ ਪਾਪਾਂ ਨਾਲ ਭਰੇ ਹੋਏ

ਜੋ ਆਪਣੇ ਵਿਕਾਰਾਂ ਨੂੰ ਕਤਲ ਨਹੀਂ ਕਰ ਸਕੇ ਉਹ ਸੰਸਾਰ ਨੂੰ ਕਤਲ ਕਰਨ ਦੀ ਕੋਸ਼ਿਸ਼ ਕਰਦੇ ਨੇ ਜੋ ਆਪਣੇ ਮਨ ਨੂੰ ਨਹੀਂ ਮਾਰ ਸਕੇ ਉਹ ਦੁਨੀਆ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ ਬਾਹਰੋਂ ਕੋਈ ਮਾਰਨ ਦੀ ਕੋਸ਼ਿਸ਼ ਕਰੇ ਉਹ ਦੁਸ਼ਟ ਹੈ ਜ਼ਾਲਮ ਹੈ ਪਾਪੀ ਹੈ ਪਰ ਕੋਈ ਆਪਣੇ ਮਨ ਨੂੰ ਆਪਣੇ ਵਿਕਾਰਾਂ ਤੇ ਗੁਨਾਹਾਂ ਨੂੰ ਮਾਰਨ ਦੀ ਕੋਸ਼ਿਸ਼ ਕਰੇ ਉਹ ਸੰਤ ਹੈ ਉਹ ਭਗਤ ਹੈ ਪੂਜਨੀਤ ਹੈ ਪੁਨੀਤ ਆਤਮਾ ਹੈ اس طرح کی پنیت آتما سندھ پیدا ہوئی جس کا نام ہے بھگت عام اتحاس سدناسکار کہ آپ کا پچوک اسلامی گھرانے نال گرو گرنتھ صاحب جی مہاراج کچھ بھگت ایسے نے جو مسلمان نے بابا فرید سدنا سہن بیکن اتیادک اے بھگت مسلمان گرانیاں نال سمند رکھ دینے لیکن جد خدا دا نور اندر پرگٹ ہوئے تا منوک اس بھاونا تو اچھا اٹھ اچھا جاندہ ہے کون ہندو کون مسلمان نہ ہم ہندو نہ مسلمان اللہ رام کے پند پران اے سریر اللہ دا ہے اے پران رام دینے تو ایسا پرش اللہ دی دھن علاپن دیچ رام دے گیت گان دیچ سنگوچ نہیں کرے گا ਇਹ ਸਾਰੇ ਭਗਤ ਬੜੇ فراਖਦਿਲ, ਰੋਸ਼ਨ ਜ਼ਮੀਰ, ਰੋਸ਼ਨ ਦਿਮਾਗ ਹੋਏ ਨੇ ਅਤੇ ਇਨ੍ਹਾਂ ਭਗਤਾਂ ਵਿੱਚੋਂ ਭਗਤ ਸਦਨੇ ਜੀ ਦਾ ਵੀ ਆਪਣਾ ਇੱਕ ਖਾਸ ਅਸਥਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਆਪ ਦਾ ਇੱਕ ਬੜਾਈ ਪਾਵਨ ਤੇ ਫਿਲਸਫੇ ਨਾਲ ਪੂਰਤ ਇੱਕ ਸ਼ਬਦ ਹੈ। ਜਿਸ ਦੀਆਂ ਅਸਥਾਈ ਪੰਕਤੀਆਂ ਨੇ ਤਉ ਗੁਨ ਕਹਾ ਜਗਤ ਗੁਰਾ ਜੋ ਕਰਮ ਨ ਨਾਸੇ सिंह शरणगत जाइए जो जंपुक ग्रासे सरे देश तेच कर्म सिद्धांत दी बड़ी चर्चा है और आखे सब कुछ कर्मों ते ही निबड़दा है जैसे कोई कर्म करदा है वैसे कोई उदा फल भोगदा है भोगे बिना करण नाश नहीं औंदे भारत दा धार्मिक चिंतन ਭਾਰਤ ਦਾ ਧਾਰਮਿਕ ਦਰਸ਼ਨ ਬਸ ਇਸ ਵਿਚਾਰ ਤੇ ਖੜਾ ਹੈ ਜੇ ਕਰਮ ਕੁਝ ਹੋਇਆ ਤੇ ਭੋਗੇ ਬਿਨਾ ਉਸਨੇ ਨਾ ਸਣਾ ਨਾ ਜੇ ਕਰਮ ਕੁਝ ਕੀਤਾ ਤਾਂ ਉਹਦਾ ਫਲ ਚੌਲੀ ਦੇ ਚ ਪਾਣਾ ਹੀ ਪਏਗਾ ਭਗਤ ਸਦਨਾ ਜੀ ਤੋਂ ਕਿ ਕੁਝ ਕਰਮ ਐਸੇ ਹੋਏ ਨੇ ਕਸਾਈ ਸਨ ਜ਼ਿੰਦਗੀ ਦਾ ਬੇਸਤਰ ਹਿੱਸਾ ਮਾਸ ਵੇਚਦਿਆਂ ਲੰਘਿਆ ਜੀਵਾਂ ਨੂੰ ਜ਼ਬਾਹ ਕਰਦਿਆਂ ਲੰਘਿਆ ਜੋ ਹੁਣ ਇਸ ਤਰ੍ਹਾਂ ਦੇ ਪੁਰਸ਼ ਦੇ ਸਾਹਮਣੇ ਇਹ ਵਿਚਾਰ ਰੱਖੋ ਕਿ ਪੀਤੇ ਹੋਏ ਕਰਮਾਂ ਦਾ ਫਲ ਤੇ ਭੋਗਣਾ ਹੀ ਪਏਗਾ ਫਿਰ ਇੱਕ ਖਿਆਲ ਪੈਦਾ ਹੁੰਦਾ ਹੈ ਈਸ਼ਵਰ ਦੀ ਬੰਦਗੀ ਦਾ ਕੀ ਮਤਲਬ ਹੈ ਫਿਰ ਉਹਦੀ ਇਬਾਦਤ ਦਾ ਕੀ ਮਤਲਬ ਹੈ ਤਾਂ ਇੱਕ ਗਿਲੇ ਦੇ ਰੂਪ ਵਿੱਚ ਭਗਤ ਸਦਨਾ ਜੀ ਕਹਿੰਦੇ ਨੇ ਤਉ ਗੁਨ ਕਹਾ ਜਗਤ ਬੁਰਾ ਹੈ ਜਗਤ ਦੇ ਗੁਰੂ اے ਜਗਤ ਨੂੰ ਪ੍ਰੇਮਨਾ ਦੇਣ ਵਾਲੇ ਪਰਿਪੂਰਨ ਪ੍ਰਮਾਤਮਾ ਫਿਰ ਤੇਰੇ ਵਿੱਚ ਕੀ ਗੁਣ ਹੈ ਕਿ ਤੇਰੀ ਬੰਦਗੀ ਕਰਦੇ ਆ ਹੋਇਆ ਵੀ ਜੇ ਮੈਂ ਕਰਮਾਂ ਦੀ ਮਾਰ ਭੋਗਣੀ ਹੈ ਤਾਂ ਫਿਰ ਤਉ ਗੁਣ ਕਹਾ ਤੇਰੇ ਵਿੱਚ ਗੁਣ ਕੀ ਫਿਰ ਤੇ ਕੋਈ ਗੁਣ ਨਹੀਂ ਰਹਿ ਗਿਆ ਫਿਰ ਤੇਰੇ ਕੋਲ ਆਉਣ ਦੀ ਲੋੜ ਕੀ ਪੈ ਗਈ ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੇ ਸਿੰਘ ਸ਼ਰਨ ਕਤ ਜਾਈਏ ਜੋ ਜੰਪੁਗ ਗਰਾਸੇ ਸ਼ੇਰ ਵੀ ਸ਼ਰਨ ਵਿੱਚ ਜਾਈਏ ਤੇ ਗਿੱਦੜ ਖਾ ਲਏ ਗਿੱਦੜ ਚਪਟਾ ਮਾਰ ਕੇ ਨਾਸ਼ ਕਰ ਦੇਵੇ ਤਾਂ ਫਿਰ ਸ਼ੇਰ ਵੀ ਸ਼ਰਨ ਵਿੱਚ ਜਾਣ ਦੀ ਲੋੜ ਕੀ ਹੈ ਪ੍ਰਭੂ ਦੀ ਸ਼ਰਨ ਵਿੱਚ ਜਾਈਏ ਉਹਦੀ ਬੰਦਗੀ ਕਰੀਏ ਤੇ ਕਰਮਾਂ ਦੀ ਮਾਰ ਸਹਾਰਨੀ ਪੈ ਜਾਏ ਤਾਂ ਫਿਰ ਬੰਦਗੀ ਦਾ ਫਲ ਕੀ ਹੈ ਇਬਾਦਤ ਦਾ ਫਲ ਕੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਨੇ ਨੇ ਲੱਖ ਮੜਿਆ ਕਰ ਇਕੱਠੇ ਇਕ ਰਤੀ ਲੈ ਭਾਈ ਲੋਕਾ ਮਦ ਕੋ ਫੱਕੜ ਪਾਏ ਲਖ ਮੜਿਆ ਕਰ ਇਕੱਠੇ ਇਕ ਰਤੀ ਲੈ ਭਾਈ ਐ ਬੰਦੇ ਮਤਾਂ ਕਿਦਰੇ ਭੁਲੇਖੇ ਚਤੋ ਪੈ ਲੱਖਾਂ ਮਣ ਲਖੜੀਆਂ ਇੱਕ ਚਿੰਗਾਰੀ ਨਾਲ ਬਸ਼ਮ ਹੋ ਜਾਂਦੀਆਂ ਨੇ ਰੰਚਕ ਮਾਤਰ ਨਾਮ ਦਾ ਜਾ ਸੁਰਤ ਸ਼ਬਦ ਦੀ ਕਾਗਰਤਾ ਨਾਲ ਕੀਤਾ ਹੋਇਆ ਜਾ ਲੱਖਾਂ ਜ਼ਿੰਦਗੀਆਂ ਦੇ ਪਾਪ ਧੋ ਦਿੰਦਾ ਹੈ ਅਨੰਤ ਜਨਮਾਂ ਦੇ ਪਾਪ ਸਾੜ ਕੇ ਰਾਖ ਕਰ ਦਿੰਦਾ ਹੈ ਸਵਾ ਕਰ ਦਿੰਦਾ ਹੈ ਇਹ ਨਾਮ ਦੀ ਬਰਕਤ ਹੈ ਇਹ ਨਾਮ ਦੀ ਮਹਿਮਾ ਹੈ ਇਹ ਨਾਮ ਦੀ ਤਾਕਤ ਹੈ ਤੋ ਭਗਤ ਸਦਨਾ ਜੀ ਮਹਾਰਾਜ ਕਹਿੰਦੇ ਨੇ ਆ ਪੁਰਾਣ ਪ੍ਰਸੰਗ ਸਾਹਮਣੇ ਰੱਖਦੇ ਨੇ ਨਿਰਪ ਕਨਿਆ ਕੇ ਕਾਰਨੇ ਇੱਕ ਭਇਆ ਭੇਖਦਾਰੀ ਕਾਮਾਰਥੀ ਸਵਾਰਥੀ ਵਾਕੀ ਪੈ ਸਵਾਰੀ विष्णु जैसे कपड़े पहन के विष्णुदाई रूप धारण करके एक विकारी एक कामारथी विष्णु का रूप धारण करके एक राज कन्या को ठगने लगा और रोज उस कन्या को प्रभावित करता है एक दिन गीत गा रहे ऐसे प्रभु दे जुड़ गया जुड़ने ही पखंड खत्म हो गया जुड़ने ही पे एक उतर गया जुड़ने ही ख्याल आया ਜਿਵੇਂ ਬਾਰੋਂ ਵਿਸ਼ਨੂੰ ਬਣਿਆ ਤੇ ਹੁਣ ਮੈਨੂੰ ਅੰਦਰੋਂ ਬੜਨਾ ਚਾਹੀਦਾ ਹੈ ਜ਼ਮੀਰ ਦੀ ਆਵਾਜ਼ ਆਈ ਵਿਸ਼ਨੂੰ ਦਾ ਤੈ ਰੂਪ ਬਣਾਇਆ ਵਿਸ਼ਨੂੰ ਦਾ ਤੇਰੇ ਕੋਲ ਮਨ ਨਹੀਂ ਦੇਵਤੇ ਦੀ ਤੋਕਾਇਆ ਬਣਾ ਲਈ ਪਰ ਦੇਵਤੇ ਵਾਲੀ ਤੇਰੇ ਕੋਲ ਜ਼ਮੀਰ ਨਹੀਂ ਹੈ ਐਸਾ ਆਤਮਾ ਨੇ ਝਜੋੜਿਆ ਐਸਾ ਪ੍ਰਭੂ ਦਾ ਗੀਤ ਗਾਇਆ ਕਿ ਵਾਹ ਕਈ ਹੋ ਵਿਸ਼ਨੂੰ ਵਰਗਾ ਹੋ ਗਿਆ ਵਿਸ਼ਨੂੰ ਜੈਸਾ ਪਾਵਨ ਵਿਸ਼ਨੂੰ ਜੈਸਾ ਪਵਿੱਤਰ ਤੋਂ ਭਗਤ ਸਤਨਾ ਜੀ ਕਹਿੰਦੇ ਨੇ ਕਾਮਰਥੀ ਸਵਾਰਥੀ ਉਹ ਤੇ ਕਾਮਨਾ ਨਾਲ ਭਰਿਆ ਹੋਇਆ ਸੀ ਉਹ ਤੇ ਸਵਾਰਥ ਨਾਲ ਭਰਿਆ ਹੋਇਆ ਸੀ ਉਹ ਤੇ ਦੁਨਿਆਵੀ ਪਦਾਰਥਾਂ ਦੇ ਚ ਲਿਵੜਿਆ ਹੋਇਆ ਸੀ ਤੇ ਇਸ ਸਭ ਕੁਝ ਨੂੰ ਸਾਹਮਣੇ ਰੱਖ ਕੇ ਉਹਨੇ ਬੰਦਗੀ ਕੀਤੀ ਉਹਨੇ ਨਾਮ ਜਪਿਆ ਤੇ हे ਪ੍ਰਭੂ ਤੂੰ ਉਹਨੂੰ ਵੀ ਰਸ ਦੇ ਦਿੱਤਾ ਤੋ ਉਹਨੂੰ ਵੀ ਸਕੂਨ ਦੇ ਦਿੱਤਾ ਤੋ ਉਹਨੂੰ ਵੀ ਚੈਨ ਦੇ ਦਿੱਤਾ ਨਿਰਭਕਨਿਆ ਕੇ ਕਾਰਨੇ ਇੱਕ ਭਾਇਆ ਭੇਖਦਾਰੀ

نو کدروں ملے اور حقیقت ہے کہ پانی دی قدر نو ہے، بھوجن دی قدر, بکھے نو ہے، کپڑے دی قدر ننگے نو ہے، اولاد دی قدر بے اولادے نو ہے، انج پرماتما دی قدر بگت نو ہے یہاں پیدا ہوئی ہے ایک بوند جل کر چاترک دکھ پاوے ਇੱਕ ਬੂੰਦ ਦੀ ਖਾਤਰ ਪਿਆਸਾ ਚਾਰੋਂ ਪਾਸੇ ਤੜਪੇ ਤੇ ਦੁੱਖ ਪ੍ਰਾਪਤ ਕਰੇ ਹਰ ਪਾਸੇ ਦੁਖੀ ਹੋਵੇ ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮਨਾ ਆਵੇ ਤੜਪ ਤੜਪ ਕੇ ਉਸਨੇ ਪ੍ਰਾਨ ਦੇ ਦਿੱਤੇ ਨੇ ਤੇ ਹੁਣ ਸਾਗਰ ਉਸਨੂੰ ਮਿਲੇ ਹੁਣ ਦਰਿਆਵਾਂ ਦੇ دریا ਪਾਣੀ ਦੇ ਉਸਨੂੰ ਮਿਲਣ ਕਿਹੜੇ ਕੰਮ ਦੇ ਦਰਸਲ ਸਧਨਾ ਜੀ ਇਹ ਕਹਿੰਦੇ ਨੇ ਕਿ ਮੌਕੇ ਉੱਤੇ ਜੋ ਕਰਮ ਕੰਮ ਸਰਿਆ ਨਹੀਂ ਬੇਮੌਕੇ ਕੰਮ ਦਾ ਕੀ ਮਤਲਬ ਪੈਸਾ ਤੜਪ ਕੇ ਮਰ ਗਿਆ ਤੇ ਹੁਣ ਪਾਣੀ ਮਿਲਿਆ ਕਿਹੜੇ ਕੰਮ ਦਾ ਆਮ ਧਾਰਮਿਕ ਦੁਨੀਆ ਵਿੱਚ ਕਿਹਾ ਜਾਂਦਾ ਹੈ ਕਿ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ ਪਰ ਮੈਂ ਆਪਣੇ ਢੰਗ ਨਾਲ ਸੋਚਿਆ ਨਹੀਂ ਦੇਰ ਹੀ ਅੰਧੇਰ ਹੈ ਅਗਰ ਦੇਰ ਹੋ ਗਈ ਤਾਂ ਫਿਰ ਅੰਧੇਰ ਹੈ ਅਗਰ ਦੇਰ ਹੋ ਗਈ تو مایوسہ پیدا ہو جاتی ہے۔ اگر دیر ہو گئی تو وشواس اٹھ جاتا ہے۔ میں ایسا سمجھنا پرماطما دے گھر دیر بھی نہیں جیسے, جیسے اگ وچ اچھا ہاتھ پائیے اسے وقت ہاتھ سڑدا ہے۔ جیسے, جیسے پھلاں کول بیٹھیے اسے وقت مہک ملدی ہے۔ جیسے برفانی پہاڑ ہمالیہ دے کول بیٹھیے اسے وقت ہی جو ہے ٹھنڈ ملدی ہے۔ ਇਸੇ ਤਰੀਕੇ ਨਾਲ ਸ਼ੁਭ ਕਰਮ ਕਰੀਏ ਉਸੇ ਵਕਤ ਫਲ ਮਿਲਦਾ ਹੈ ਅਸ਼ੁਭ ਕਰਮ ਕਰੀਏ ਉਸੇ ਵਕਤ ਫਲ ਮਿਲਦਾ ਹੈ ਸ਼ੁਭ ਕਰਮ ਮਨੁੱਖ ਨੂੰ ਖੇੜਾ ਦਿੰਦਾ ਹੈ ਸਕੂਨ ਦਿੰਦਾ ਹੈ ਸ਼ਾਂਤੀ ਦਿੰਦਾ ਹੈ ਹੁਲਾਸ ਦਿੰਦਾ ਹੈ ਅਸ਼ੁਭ ਕਰਮ ਮਨ ਬੇਚੈਨ ਕਰ ਦਿੰਦਾ ਹੈ ਪੀੜਿਤ ਕਰ ਦਿੰਦਾ ਹੈ ਮਹਿਲਾ ਕਰ ਦਿੰਦਾ ਹੈ ਇਹ ਤੇ ਤਤਛਿਨ ਫਲ ਹੈ ਪ੍ਰਭੂ ਦੇ ਦਰਬਾਰ ਦੇ ਵਿੱਚ ਦੇਰ ਵੀ ਨਹੀਂ ਕਿਉਂਕਿ ਦੇਰ ਵੀ ਅੰਧੇਰ ਹੋ ਸਕਦੀ ਹੈ ਜੈਸੇ ਤੇ ਸ਼੍ਰੀ ਸਦਨਾ ਜੀ ਕਹਿੰਦੇ ਨੇ ਇੱਕ ਬੂੰਦ ਜਲ ਕਾਰਨੇ ਚਾਤਰਿਕ ਦੁੱਖ ਪਾਵੇ ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮਨਾ ਆਵੇ ਪ੍ਰਾਨ ਜੋ ਥਾਕੇ ਫਿਰ ਨਹੀਂ ਕੈਸੇ ਬਿਰਮਾਉ ਬਈ ਹੁਣ ਮੇਰੇ ਪ੍ਰਾਨ ਟੁੱਟਣ ਲੱਗੇ ਨੇ ਸਵਾਸ ਟੁੱਟਣ ਲੱਗੇ ਨੇ ਤਿੱਤੋਂ ਬੋਣੇ ਨਾ ਤੂੰ ਮਦਦਗਾਰ ਨਾ ਆਵੇ ਤੂੰ ਸਹਾਇਕ ਨਾ ਆਵੇ ਰਾਜ ਥਾ ਕੇ ਫਿਰ ਨਹੀਂ ਕੈਸੇ ਬਰਮਾਉ ਬੋੜ ਮੁਏ ਨੌਕਾ ਮਿਲੇ ਕਹੋ ਕਾਹੇ ਚੜਹਾਉ ਡੁੱਬ ਗਿਆ ਮੈਂ ਤੇ ਹੁਣ ਤੋ ਨੌਕਾ ਤੇ ਜੀਏ 10 ਹੁਣ ਕੌਣ ਬੈਠੇਗਾ ਉਸ ਨੌਕਾ ਤੇ ਡੁੱਬ ਗਿਆ ਗਲਾਕ ਵਰਕ ਹੋਣ ਵਾਲਾ ਵਰਕ ਹੋ ਗਿਆ ਹੁਣ ਨੌਕਾ ਕਿਹੜੇ ਕੰਮ ਦੀ ਦਰਸਲ ਵਕਤ ਸਿਰ ਪ੍ਰਭੂ ਬੋੜ ਦਾ ਹੈ ਵਕਤ ਸਿਰ ਹੀ ਉਹ ਸਹਾਇਕ ਹੁੰਦਾ ਹੈ ਔਰ ਸਤਗੁਰਾਂ ਦੀ ਬਾਣੀ ਕਹਿੰਦੀ ਹੈ ਅਚੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਲੱਗਦਾ ਹੈ ਜੋ ਹਰੀ ਨਾਲ ਜੁੜੇ ਹੋਏ ਨੇ ਉਹ ਤੇ ਮੰਗ ਵੀ ਨਾ ਕਰਨ ਤਾਂ ਵੀ ਅਚਨ ਚੇਤ ਪ੍ਰਭੂ ਉਹਨਾਂ ਦੇ ਕੰਮ ਸਵਾਰ ਛੱਡਦਾ ਹੈ ਉਹਨਾਂ ਦੇ ਕੰਮ ਸਿਰੇ ਚਾੜ ਦਿੰਦਾ ਹੈ ਔਰ ਐਸਾ ਭਗਤਾਂ ਦਾ ਅਨੁਭਵ ਹੈ ਐਸਾ ਨੇ ਭਗਤਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਹੈ ਜਿਸ ਕੰਮ ਬਾਰੇ ਸੋਚਿਆ ਵੀ ਨਹੀਂ ਕਿ ਹੋ ਸਕਦਾ ਉਹ ਵੀ ਹੋ ਜਾਂਦਾ ਅਚੰਤ ਕੰਮ ਕਰੇ ਪ੍ਰਭ تنਕੇ ਜਿਨ ਹਰ ਦਾ ਨਾਮ ਪਿਆਰਾ ਤੂੰ ਭਗਤ ਸਦਨਾ ਜੀ ਕਹਿੰਦੇ ਨ ਪ੍ਰਾਨ ਗਏ ਸਾਗਰ ਮਿਲੇ ਹੁਣ ਕਾਮ ਨ ਆਵੇ ਜਾਂ ਡੂਬ ਮਵੇ ਨੋਕਾ ਮਿਲੇ ਕੌ ਕਾਇ ਚੜਾਉ ਮਰ ਗਏ ਡੁੱਬ ਗਏ ਹੁਣ ਨੋਕਾ ਮਿਲੀ ਤੇ ਕਿਹੜੇ ਕੰਮ ਦੀ ਅਖੀਰ ਵਿੱਚ ਆਪ ਕਹਿੰਦੇ ਨੇ ਮੈਂ ਨਹੀਂ ਕਛਹੁ ਨਹੀਂ ਕਛ ਆਏ ਨਾ ਮੋਰਾ ਔਸਰ ਲੱਜਾ ਰੱਖ ਲੈ ਸਦਨਾ ਜਨ ਤੋੜਾ ਏ ਪ੍ਰਭੂ ਸਮੇਸ਼ਰ ਲੱਜਾ ਰੱਖ ਲੈ ਵਾਕਈ ਭਗਤਾਨੋ ਤੇ ਪ੍ਰਮਾਤਮਾ ਹੀ ਜੋ ਹੈ ਲੱਜਾ ਰੱਖਣ ਵਾਲਾ ਹੈ ਈਸ਼ਵਰ ਹੀ ਉਹਨਾਂ ਦੀ ਲੱਜਾ ਰੱਖਣ ਵਾਲਾ ਹੈ ਪ੍ਰਭਜੋ ਤੋ ਕੈ ਲਾਜ ਹਮਾਰੀ ਨੀਲਕੰਠ ਨਰਹਰ ਨਾਰਾਇਣ ਮੇਲੇ ਬਸ ਹਨ ਬਨਵਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹੈ ਪ੍ਰਭੂ ਤੂੰ ਹੀ ਮੇਰੀ ਲੱਜ ਰੱਖ ਤੂੰ ਹੀ ਮੇਰੀ ਲੱਜ ਦੀ ਪਾਲ ਕਰ ਤੋ ਸ੍ਰੀ ਸਦਨਾ ਜੀ ਕਹਿੰਦੇ ਸਮੇਂ ਸਿਰ ਮੇਰੀ ਲੱਜ ਰੱਖ ਸਮੇਂ ਸਿਰ ਮੇਰਾ ਕੰਮ ਕਰ ਵਕਤ ਸਿਰ ਮੇਰਾ ਕੰਮ ਕਰ ਸਾਰੀ ਰਾਤ ਮੈਂ ਤੜਪਦਾ ਰਹਾ ਹਾਂ ਰੋਸ਼ਨੀ ਲਈ ਘਰ ਦੇ ਵਿੱਚ ਮੇਰੇ ਚਾਨਣਾ ਹੋਵੇ ਦੀਵਾ ਜਲੇ ਤੇ ਦੀਵਾ ਨਾ ਹੋਈ ਅਸਰ ਹੋਵੇ ਤੇਲ ਨਾ ਮਿਲ ਸਕੇ ਦੀਵਾ دیਵਾ ਨਾ ਮਿਲ ਸਕੇ ਤੇ ਸਵੇਰੇ ਸੂਰਜ ਚੜਿਆ ਤੇ ਤੂੰ ਦੀਵਾ ਦੇਵੇਂ ਕਿਹੜੇ ਕੰਮ ਦਾ ਉਹ ਮੇਰੇ ਕਿਸ ਕੰਮ ਦਾ ਦਰਸਲ ਵਕਤ ਸਿਰ ਜੋ ਮਦਦ ਹੈ ਉਹ ਹੀ ਮਗਦਦ ਹੈ ਬੇਵਕਤੀ ਮਦਦ ਬੇਮੈਨੇ ਹੋ ਜਾਂਦੀ ਹੈ ਇਸ ਵਾਸਤੇ ਇਹ ਜਿਹੜੇ ਸ਼ਬਦ ਜੁੜੇ ਹੋਏ ਨੇ ਈਸ਼ਵਰ ਦੇ ਨਾਲ ਕਿ ਉਹਦੇ ਘਰ ਵਿੱਚ ਦੇਰ ਹੈ ਅੰਧੇਰ ਨਹੀਂ ਦਰਸਲ ਬੇਮੈਨੇ ਹੈ ਅਗਰ ਦੇਰ ਹੋ ਗਈ ਤੋ ਫਿਰ ਅੰਧੇਰ ਹੋ ਗਿਆ ਭਗਤ ਸਦਨਾ ਜੀ ਦੇ ਇਸ ਸ਼ਬਦ ਵਿੱਚ ਇਸ ਤਰ੍ਹਾਂ ਦੇ ਭਾਵ ਪ੍ਰਗਟ ਹੋ ਰਹੇ ਨੇ ਔਰ ਆਪ ਸਾਖ ਕਹਿ ਰਹੇ ਨੇ ਕਿ ਹੇ ਪ੍ਰਭੂ ਜੇ ਕਰਮ ਸਿਧਾਂਤ ਮੇਰੇ ਤੇ ਲਾਗੂ ਹੋਇਆ ਤੇ ਵਾਕਈ ਮੈਂ ਕਰਮਾਂ ਦੀ ਮਾਰ ਭੋਗਣੀ ਹੈ ਤਾਂ ਫਿਰ ਮੈਂ ਸਮਝਾਂਗਾ ਤੇਰੇ ਚ ਗੁਣ ਕੀ ਹੈ ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸ਼ੇ ਭਾਰਤ ਦਾ ਸਾਰੇ ਦਾ ਸਾਰਾ ਜਿਹੜਾ ਚਿੰਤਨ ਹੈ ਉਹ ਕਰਮਾਂ ਦੇ ਖੜਾ ਹੈ ਪਰ ਥੋੜਾ ਜਿਹਾ ਸੋਚੀਏ ਪਹਿਲੇ ਮਨੁੱਖ ਸੀ ਕਿ ਪਹਿਲੇ ਕਰਮ ਸੀ ਅਕਰ ਕੀਤੇ ਹੋਏ ਕਰਮਾਂ ਕਰਕੇ ਜਨਮ ਹੈ ਕੀਤੇ ਹੋਏ ਕਰਮਾਂ ਕਰਕੇ ਮਨੁੱਖ ਦੁਖੀ ਹੈ ਤਾਂ ਸਵਾਲ ਪੈਦਾ ਹੁੰਦਾ ਹੈ ਪਹਿਲੇ ਕਰਮ ਸਨ ਕਿ ਪਹਿਲੇ ਮਨੁੱਖ ਸੀ ਇਹ ਤੇ ਸਵਾਲ ਐਸਾ ਹੋਇਆ ਫਿਰ ਪਹਿਲੇ ਮੁਰਗੀ ਸੀ ਕਿ ਪਹਿਲੇ ਅੰਡਾ ਸੀ ਆਖਰ ਗੱਲ ਇੱਥੇ ਹੀ ਆਉਂਦੀ ਹੈ ਨਹੀਂ ਪ੍ਰਭੂ ਇੱਕ ਤੇਰੀ ਲੀਲਾ ਹੈ ਇਕ ਤੇ ਰਖੇ ਨਾ ਕਰਮ ਪਹਿਲੇ ਨਾ ਮਨੁੱਖ ਪਹਿਲੇ ਜੈਸੇ ਤੂੰ ਚਾਇਆ ਵੈਸਾ ਜੋ ਹੈ ਸੰਸਾਰ ਸਾਜ ਦਿੱਤਾ ਹੈ ਫੇਰ ਤੇ ਇਸ ਤੋਂ ਬਾਅਦ ਤੂੰ ਕੁਝ ਵਿਧਾਨ ਬਣਾਏ ਲੇਕਿਨ ਇਹ ਵਿਧਾਨ ਵੀ ਐਸੇ ਨੇ ਕਿ ਤੇਰੀ ਇੱਕ ਮੋਜ ਤੇਰੀ ਇੱਕ ਮਸਤੀ ਅਗਰ ਕੋਈ ਭਗਤ ਪ੍ਰਾਰਥਨਾ ਕਰੇ ਨਿਮਰਪੈ ਸਹਿਤ ਜੋਦੜੀਆਂ ਕਰੇ ਤੇ ਤੂੰ ਉਸ ਦੇ ਜਨਮਾਂ ਜਨਮਾਂਤਰਾਂ ਦੇ ਕਰਮਾਂ ਨੂੰ ਧੋ ਦੇਂਦਾ ਹੈ ਛਿੰਦੇ ਚ ਉਸਨੂੰ ਚੈਨ ਦੇ ਦਿੰਦਾ ਹੈ ਛਿੰਦੇ ਚ ਉਸਨੂੰ ਸ਼ਾਂਤੀ ਦੇ ਦਿੰਦਾ ਹੈ ਤੋਂ ਭਗਤ ਸਦਨਾ ਜੀ ਦਾ ਇਹ ਪਾਵਨ ਪਵਿੱਤਰ ਬਾਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਹੈ ਔਰ ਪਾਠਕ ਜਨ ਬੜੀ ਸ਼ਰਧਾ ਨਾਲ ਪੜ੍ਹ ਕੇ ਬਹੁਤ ਵੱਡਾ ਗਿਆਨ ਲੈਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਐਸੇ ਖਜ਼ਾਨੇ ਨੇ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਅਮਰਦਾਸ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਗੀਤ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬੈਰਾਗ ਦੇ ਨਾਲ ਭਰਿਆ ਹੋਇਆ ਕਲਾਮ ਹੈ ਉੱਥੇ अनेका ਭਗਤਾਂ ਦੀਆਂ ਬਾਣੀਆਂ ਨੇ ਅੱਜ ਤੱਕ ਦੁਹੇ ਸਮੇਂ ਵਿੱਚ ਐਸਾ ਨਹੀਂ ਹੋਇਆ ਕਿ ਕੋਈ ਧਾਰਮਿਕ ਗ੍ਰੰਥ ਉਹਦੇ ਵਿੱਚ ਅਨੇਕ ਵਿਅਕਤੀ ਬੈਠੇ ਹੋਣ ਇੱਕੋ ਹੀ ਇਹਦੇ ਵਿੱਚ ਅਨੇਕ ਵਿਅਕਤੀ ਬੈਠੇ ਨੇ ਧਾਰਮਿਕ ਗ੍ਰੰਥ ਸਿਰਫ ਇੱਕ ਭਾਸ਼ਾ ਵਿੱਚ ਮਿਲਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਭਾਸ਼ਾ ਵਿੱਚ ਵੀ ਨਹੀਂ ਹੈ ਤੇ ਭਗਤ ਵਖ ਵਖ ਭਾਸ਼ਾਾਂ ਦੇ ਨੇ ਤੇ ਵਖ ਵਖ ਭਾਸ਼ਾਵਾਂ ਵਿੱਚ ਪ੍ਰਭੂ ਦੇ ਗੀਤ ਗਾਉਂਦੇ ਨੇ ਪ੍ਰਭੂ ਦੀ ਜੋ ਹੈ ਉਸਤਤੀ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਕਰਨ ਵਾਲਾ ਮੁਤਸਬੀ ਨਹੀਂ ਹੋ ਸਕਦਾ ਕਿਉਂਕਿ ਜਦੋਂ ਫਰੀਦ ਨੂੰ ਪੜ੍ਹੇਗਾ ਅੱਲਾ ਦੀ ਧੁਨ ਨਿਕਲੇਗੀ ਔਰ ਜਦ ਜੈਦੇਵ ਨੂੰ ਪੜ੍ਹੇਗਾ ਉਹ ਗੋਵਿੰਦ ਗੋਵਿੰਦ ਕਹਿਣ ਤੇ ਮਜਬੂਰ ਹੋਵੇਗਾ ਨਾਮਦੇਵ ਨੂੰ ਪੜ੍ਹੇਗਾ ਤੇ ਉਹਦੀ ਰਸਨਾ ਚ ਨਿਕਲੇਗਾ ਈਬੇ ਬੀਠਲ ਉਬੇ ਵਿਚਲ ਵਿਚਲ ਬਿਨ ਸੰਸਾਰ ਨਹੀਂ ਤਾਨ ਤਨੰਤਰ ਪ੍ਰਣਵੇ ਨਾ ਮਾ ਪੂਰ ਰਹੋ ਤੂੰ ਸਰਬ ਮਹੀਂ ਔਰ ਇਸੇ ਤਰੀਕੇ ਨਾਲ ਜਦ ਕਬੀਰ ਨੂੰ ਪੜੇਗਾ ਤੋ ਫਿਰ ਉਹ ਸਤਨਾਮ ਦਾ ਰਟਨ ਕਰੇਗਾ ਗੁਰਸ ਕੇ ਇਹ ਸਾਰੇ ਭਗਤ ਵਕ ਵਕ ਨਾਮਾ ਨੂੰ ਜਪਦੇ ਨੇ ਵਕਤ ਵਕ ਬੋਲੀਆਂ ਬੋਲਦੇ ਨੇ ਵਕ ਵਕ ਇਹਨਾਂ ਦਾ ਚਿੰਤਨ ਹੈ ਪਰ ਸਾਰਿਆਂ ਦੇ ਅੰਦਰ ਰੱਬੀ ਰਸ ਜਿਹੜਾ ਹੈ ਉਹ ਇੱਕੋ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਿਧਾਂਤ ਹੈ ਆਈ ਪੰਥੇ ਸਗਲ ਜਮਾਤੇ ਮਨ ਜੀਤੇ ਜਗਦੀਤ ਸਾਰਿਆਂ ਨੂੰ ਨਾਲ ਲੈ ਕੇ ਚਲਣਾ ਤੇ ਸਾਰਿਆਂ ਦੇ ਨਾਲ ਚਲਣਾ ਬਸ ਗੁਰਨਾਨਕ ਦਾ ਇਹੀ ਆਈ ਪੰਥ ਹੈ ਇਹੀ ਸਰਮੌਰ ਪੰਥ ਹੈ ਤੇ ਗੁਰੂ ਬਾਬੇ ਨੇ ਇਹ ਪ੍ਰਤੱਖ ਰੂਪ ਵਿੱਚ ਪ੍ਰਗਟ ਰੂਪ ਵਿੱਚ ਕਰਕੇ ਦਿਖਾਇਆ ਸਾਰੇ ਭਗਤ ਆਪ ਦੇ ਨਾਲ ਚੱਲ ਰਹੇ ਨੇ ਆਪ ਇਹਨਾਂ ਭਗਤਾਂ ਦੇ ਨਾਲ ਚੱਲਦੇ ਨੇ ਜਦ ਕਈ ਸੰਸਾਰ ਵਿੱਚ ਐਸਾ ਖਿਆਲ ਪੈਦਾ ਹੋਇਆ ਕਿ ਸਾਰੀ ਦੁਨੀਆ ਦਾ ਧਰਮ ਇੱਕ ਹੋਣਾ ਚਾਹੀਦਾ ਹੈ ਕਿਉਂਕਿ ਚਿੰਤਕ ਐਸਾ ਕਹਿ ਰਹੇ ਨੇ ਕਿ ਸਾਰੀ ਦੁਨੀਆ ਦੀ ਰਾਜਨੀਤੀ ਇੱਕ ਹੋਣੀ ਚਾਹੀਦੀ ਹੈ ਤਾਂ ਕਿ ਦੁਨੀਆ ਦੇ ਖੂਨ ਖਰਾਬਾ ਬੰਦ ਹੋਵੇ ਤੇ ਚਲੋ ਮੰਨ ਲੈਂਦੇ ਹਾਂ ਸਾਰੀ ਦੁਨੀਆ ਦੀ ਰਾਜਨੀਤੀ ਇੱਕ ਹੋਵੇ ਲੇਕਿਨ ਖੂਨ ਖਰਾਬੇ ਵਕ ਵਕ ਧਰਮਾਂ ਕਰਕੇ ਵੀ ਹੋਏ ਨਹੀਂ ਵਕ ਵਕ ਮਜ਼ਬਾ ਕਰਕੇ ਵੀ ਹੋਏ ਨਹੀਂ ਫਿਰ ਖਿਆਲ ਆਏਗਾ ਕਿ ਸਾਰੀ ਦੁਨੀਆ ਦਾ ਧਰਮ ਇੱਕ ਹੋਣਾ ਚਾਹੀਦਾ ਹੈ ਤੇ ਇਹਦੇ ਨਾਲ ਖਿਆਲ ਪੈਦਾ ਹੋਵੇਗਾ ਕਿ ਸਾਰੀ ਦੁਨੀਆ ਦਾ ਧਾਰਮਿਕ ਗ੍ਰੰਥ ਵੀ ਇੱਕ ਹੋਣਾ ਚਾਹੀਦਾ ਹੈ। ਉਹ ਗ੍ਰੰਥ ਉਹ ਹੀ ਕਸ਼ੌਟੀ ਤੇ ਪੂਰਾ ਉਤਰੇਗਾ ਜੇ ਜਿੱਚ ਸਾਰੀਆਂ ਭਾਸ਼ਾਵਾਂ ਹੋਣ, ਸਾਰੇ ਵਰਨ ਹੋਵਣ, ਜੇ ਜਿੱਚ ਅੱਲਾ ਦੇ ਗੀਤ ਹੋਣ, ਜੇ ਜਿੱਚ ਰਾਮ ਦੀ ਧੁਨ ਹੋਵੇ, ਜੇ ਜਿੱਚ ਮਦਸੂਦਨ ਦਾ ਵੀ ਜ਼ਿਕਰ ਹੋਵੇ, ਜੇ ਜਿੱਚ ਮਾਧੋ ਦੇ ਵੀ ਗੀਤ ਹੋਣ, ਔਰ ਜੇ ਜਿੱਚ ਵਾਹਿਗੁਰੂ ਦੀ ਸਿਫਤੋ ਸਲਾਹ ਹੋਵੇ। ਜੇ ਵਿੱਚ ਕਰਤਾਰ ਦੀ ਵੀ ਤੋਂ ਨਹੀਂ ਹੋਵੇ ਗਰਸ ਕੇ ਅਨੰਤ ਨਾਮ ਹੋਵਨ ਤੇ ਅਨੰਤ ਨਾਮਾਂ ਬਾਰੇ ਇਹ ਵਿਚਾਰ ਹੋਵੇ ਕਿ ਬਲਹਾਰੇ ਜਾऊं ਜੇਤੇ ਤੇਰੇ ਨਾਮ ਹੈ ਤਾਂ ਇਸ ਸਿਧਾਂਤਿਕ ਕਸੌਟੀ ਦੇਤੇ ਗੁਰੂਗੰਨ ਸਾਹਿਬ ਜੀ ਮਹਾਰਾਜ ਪੂਰੇ ਕਰਦੇ ਨੇ ਗੁਰੂਗੰਨ ਸਾਹਿਬ ਜੀ ਮਹਾਰਾਜ ਨੇ ਉਹਨਾਂ ਭਗਤਾਂ ਨੂੰ ਆਪਣੇ ਵਿੱਚ ਥਾਂ ਦਿੱਤੀ ਹੈ ਜਿਨ੍ਹਾਂ ਭਗਤਾਂ ਨੇ ਧੰਦੇ ਨੂੰ ਧਰਮ ਬਣਾ ਦਿੱਤਾ ਸੀ ਕਬੀਰ ਕਰਦੇ ਤੇ ਧੰਦਾ ਨਹੀਂ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਸੁਗੰਧ ਹੀ ਹੈ ਨਾਮ ਦੇ ਉਕਰਦੇ ਤੇ ਧੰਦਾ ਨੇ ਕੱਪੜਿਆਂ ਨੂੰ ਛਿੰਬਣ ਦਾ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਮਹਿਕ ਹੈ ਇਸੇ ਤਰੀਕੇ ਦੇ ਨਾਲ ਰਵਦਾਸ਼ ਕਰਦੇ ਤੇ ਧੰਦਾ ਨੇ ਜੁੱਤੀਆਂ ਗੰਝਣਾ ਪਰ ਉਹਨਾਂ ਦੇ ਧੰਦੇ ਦੇ ਚੋਂ ਹੀ ਧਰਮ ਦੀ ਤੇ ਮਿਲਨ ਸਾਰੀ ਦੀ ਖੁਸ਼ਬੂ ਹੈ ਸੁਗੰਧ ਹੀ ਹੈ ਇਸੇ ਤਰੀਕੇ ਨਾਲ ਸ਼੍ਰੀ ਸਦਨਾ ਜੀ ਕਰਦੇ ਤੇ ਧੰਦਾ ਨੇ ਕਸਾਈ ਨੇ ਮਾਸ ਵੇਚਣਾ ਇਹਨਾਂ ਦਾ ਧੰਦਾ ਹੈ ਪਰ ਇਹ ਧੰਦਾ ਵੀ ਧਰਮ ਬਣ ਗਿਆ ਹੈ ਕਸਾਈ ਦੇ ਧੰਦੇ ਵਿੱਚੋਂ ਹੀ ਕੋਮਲਤਾ ਪੈਦਾ ਹੋ ਜਾਏ ਇੱਕ ਅਜੂਬਾ ਹੈ ਭਗਤ ਦੀ ਸੋਚਣੀ ਨੂੰ ਜੋ ਹੈ ਦਾਤ ਦੇਣੀ ਪੈਗੀ ਧਾਰਮਿਕ ਮੰਦਰ ਦੇ ਵਿੱਚ ਬੈਠਦੇ ਹੋਇਆ ਜੇ ਮਨੁੱਖ ਦੇ ਅੰਦਰ ਕੋਮਲਤਾ ਨਹੀਂ ਪੈਦਾ ਹੋਈ ਤੇ ਕਹਿਣਾ ਪੈਦਾ ਪੈਗਾ ਕਿ ਇਸ ਬੰਦੇ ਦਾ ਹਿਰਦਾ ਬਹੁਤ ਕਠੋਰ ਹੈ ਤੇ ਕਸਾਈ ਦੀ ਦੁਕਾਨ ਦੇ ਤੇ మాਸ ਵੇਚਦੇ ਹੋਇਆ ਜਿਹਦੇ ਅੰਦਰ ਕੋਮਲਤਾ ਪੈਦਾ ਹੋਏਗੀ ਸਮਝ ਲੈਣਾ ਚਾਹੀਦਾ ਹੈ ਕਿ ਇਹ ਬੰਦਾ ਅਤਿਅੰਤ ਸੂਖਸ਼ਮ ਸੋਚਣ ਵਾਲਾ ਹੈ ਇਹਦੀ ਬੁੱਧ ਬਾਰੀਕ ਹੈ ਕਿ ਜਿਹਦੀ ਆਤਮਾ ਨਾਦਰਵੇ ਉਹਨੂੰ ਪਰਮਾਤਮਾ ਦਾ ਮਿਲਾਪ ਬੜਾ ਔਖਾ ਹੈ ਅਨਕ ਜਤਨ ਕਰੇ ਆਤਮ ਨਹੀਂ ਦਰਵੇ ਹਰ ਦਰਵੇ ਕੋ ਕੈਸੇ ਗੜੇ ਜਿਹਦੀ ਆਤਮਾ ਦਰਵੀ ਨਹੀਂ ਜਿਹਦੀ ਆਤਮਾ ਕੋਮਲ ਨਹੀਂ ਹੋਈ ਜਿਹਦਾ ਮਨ ਅਜੇ ਤੱਕ ਠੋਸ ਹੈ ਉਸ ਲਈ ਪ੍ਰਮਾਤਮਾ ਦੀ ਪ੍ਰਾਪਤੀ ਕਰਨੇ ਬੜੀ ਕਠਿਨ ਹੈ ਬਹੁਤ ਕਠਿਨ ਹੈ ਕਈ ਵਾਰ ਦੇਖਣ ਦੇ ਚਾਹ ਉਹ ਆਉਂਦਾ ਹੈ ਕਿ ਬੜੇ ਬੜੇ ਧਰਮਾਤਮਾ ਬੰਦੇ ਵੀ ਕਸਾਈ ਨੇ ਦੂਸਰਨ ਚੋਟ ਪਹੁੰਚਾਣ ਲੱਗਿਆਂ ਸੰਕੋਚ ਨਹੀਂ ਕਰਦੇ ਚਾਹੇ ਉਹ ਚੋਟ ਜ਼ਹਿਨੀ ਹੋਵੇ ਸਰੀਰਕ ਹੋਵੇ ਆਰਥਿਕ ਹੋਵੇ ਕਿਸੇ ਵੀ ਤਰੀਕੇ ਦੀ ਹੋਵੇ ਚੋਟ ਪਹੁੰਚਾਣ ਤੋਂ ਬਾਝ ਨਹੀਂ ਆਉਂਦੇ ਔਰ ਐਸਾ ਦੇਖਦਾ ਹੈ ਕਿ ਬੜੇ ਬੜੇ ਧਾਰਮਿਕ ਵੀ ਕਸਾਈ ਨੇ ਪਰ ਸਦਨਾ ਕਸਾਈ ਹੁੰਦਾ ਆ ਵੀ ਪਗਟ ਉਹ ਕਸਾਈ ਹੁੰਦਾ ਹੋਇਆ ਵੀ ਧਾਰਮਿਕ ਹੈ। ਉਹ ਬਾਹਰੋਂ ਤੇ ਪੇਸ਼ੇਚ ਕਸਾਈ ਸੀ ਪਰ ਅੰਦਰੋਂ ਹਿਰਦਾ ਉਸਦਾ અત્યੰਤ ਕੋਮਲ, ਮਿਲਨ ਸਾਰੀ ਦੇ ਜਜ਼ਬਿਆਂ ਨਾਲ ਭਰੇ ਹੋਇਆ, ਪ੍ਰਭੂ ਗੀਤ ਦੇ ਨਾਲ ਜੁਹ ਹੈ ਭਰੇ ਹੋਇਆ। ਤੇ ਭਗਤ ਪ੍ਰੇਰਣਾ ਦੇ ਰਹੇ ਨੇ ਕਿ ਕੋਈ ਵੀ ਪੇਸ਼ਾ ਹੋਵੇ, ਕੋਈ ਵੀ ਕਿਰਤ ਹੋਵੇ, ਪਰਮਾਤਮਾ ਦੀ ਪ੍ਰਾਪਤੀ ਵਿੱਚ ਬਾਧਾ ਨਹੀਂ ਬਣਦੀ। ਚਾਹੇ ਉਹ ਕਿਰਤ ਕੱਪੜੇ ਬੁਣਨਾ ਹੋਵੇ, ਚਾਹੋ ਕਿਰਤ ਜੁੱਤੀਆਂ ਗੰਡਣਾ ਹੋਵੇ ਚਾਹੋ ਕਿਰਤ ਮਾਸ ਵੇਚਣਾ ਹੋਵੇ ਤੇ ਚਾਹੋ ਕਿਰਤ ਕੱਪੜਿਆਂ ਨੂੰ ਛਿੰਬੜਾ ਹੋਵੇ ਚਾਹੋ ਕਿਰਤ ਦੁਕਾਨਦਾਰੀ ਦੀ ਹੋਵੇ ਕੋਈ ਵੀ ਕਿਰਤ ਕੀਰਤੀ ਦੇ ਵਿੱਚ ਬਾਧਾ ਨਹੀਂ ਖੜੀ ਕਰਦੀ ਕੋਈ ਵੀ ਧੰਦਾ ਧਰਮ ਦੇ ਵਿੱਚ دیوار ਨਹੀਂ ਹੈ ਇਹ ਇੱਕ ਬਾਹਨਾ ਹੈ ਜਿਹੜੇ ਕਹਿੰਦੇ ਨੇ ਕੀ ਕਰੀਏ ਧੰਦੇ ਤੋਂ ਵੇਲ ਮਿਲੇ ਤੇ ਧਾਰਮਿਕ ਬਣੀਏ ਕੀ ਕਰੀਏ ਕੰਮ ਧੰਦਿਆਂ ਤੋਂ ਹੀ ਵੇਲ ਨਹੀਂ ਮਿਲਦੀ ਕਿਵੇਂ ਭਜਨ ਕਰੀਏ ਕਿਵੇਂ ਬੰਦਗੀ ਕਰੀਏ ਔਰ ਉਹ ਕਹਿੰਦੇ ਨੇ ਧੰਦਾ ਦੀਵਾਰ ਦੀ ਤਰ੍ਹਾਂ ਖੜਾ ਹੋ ਗਿਆ ਤੇ ਭਗਤ ਕਹਿੰਦੇ ਧੰਦੇ ਨੂੰ ਹੀ ਧਰਮ ਬਣਾ ਲਓ ਧੰਦੇ ਨੂੰ ਐਸਾ ਸਮਝੋ ਕਿ ਇਹ ਪ੍ਰਭੂ ਦੀ ਤਰਫੋਂ ਦਿੱਤੀ ਹੋਈ ਸੇਵਾ ਹੈ ਸੇਵਾ ਕਰਨਿਆ ਧੰਦਾ ਸੇਵਾ ਬਣ ਸਕਦਾ ਰੋਟੀ ਤੇ ਹਰ ਇੱਕ ਨੇ ਖਾਣੀ ਹੈ ਤਾਂ ਜਦ ਧੰਦੇ ਦੇ ਵਿੱਚ ਕੋਈ ਐਸੀ ਭਾਵਨਾ ਜੋੜ ਲੈਂਦਾ ਕਿ ਮੈਂ ਕੱਪੜੇ ਬੁਣ ਲਿਆ ਔਰ ਇਹ ਸੇਵਾ ਕਰ ਰਿਆ ਜਗਤ ਦਾ ਨंगेਜ ਢਕਣਾ ਜਗਤ ਦੇ ਪੈਰਾਂ 'ਚ ਜੁੱਤੀ ਪਵਾਣੀ ਐ ਜਗਤ ਨੂੰ ਸੁਖ ਦੇਣੇ ਨੇ ਜਗਤ ਨੂੰ ਆਰਾਮ ਦੇਣਾ ਧੰਦੇ ਦੇ ਰਾਹੀਂ ਤੋ ਧੰਦਾ ਵੀ ਧਰਮ ਬਣ ਜਾਂਦਾ ਐ ਤੇ ਧਾਰਮਿਕ ਮਨੁੱਖਾਂ ਤੋਂ ਵੀ ਜੇ ਕਿਸੇ ਨੂੰ ਚੋਟ ਪਹੁੰਚੇ ਤੋ ਐਸਾ ਧਰਮ ਵੀ ਵਾਸਤਵਿਕ ਧੰਦਾ ਐ ਉਹਦੇ 'ਚ ਧੰਦੇ ਦੀ ਜੋ ਹੈ ਬਦਬੋ ਹੈ ਭਗਤ ਸਦਨਾ ਜੀ ਧੰਦੇਆਂ ਦੇ 'ਚੋਂ ਬੜਾ ਕਠੋਰ ਧੰਦਾ ਕਰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਦੋ ਚਾਰ ਬੱਕਰੇ ਰੋਜ਼ ਜ਼ਬਾਹ ਕਰਨੇ ਤੇ ਸਾਰਾ ਦਿਨ ਮਾਸ ਵੇਚਣਾ ਪਰ ਕਮਾਲ ਦੀ ਗੱਲ ਇਸ ਧੰਦੇ ਦੇ ਚੋਂ ਹੀ ਧਰਮ ਦੀ ਇਤਨੀ ਉਜਵਲ ਮਹਿਕ ਪੈਦਾ ਹੋਈ ਆਪਣੇ ਸਿੰਧ ਪ੍ਰਾਂਤ ਦੇ ਵਿੱਚ ਥਾਂ ਥਾਂ ਤੇ ਭਰਮਣ ਕਰਕੇ ਲੋਗਾ ਨੂੰ ਖੁਦਾ ਦੇ ਨਾਲ ਜੋੜਿਆ ਜੀਵਨ ਨੂੰ ਪਰਮਾਤਮਾ ਦੀ ਧੁੰਦ ਦੇ ਨਾਲ ਜੋੜਿਆ ਜਦ ਇੱਕ ਫੁੱਲ ਖਿੜ ਪੈਂਦਾ ਹੈ ਮਹਿਕ ਵੰਡਣ ਲੱਗ ਪੈਂਦਾ ਹੈ ਜਦ ਇੱਕ ਦੀਵਾ ਜਲ ਪੈਂਦਾ ਹੈ ਰੋਸ਼ਨੀ ਵੰਡਣ ਲੱਗ ਪੈਂਦਾ ਹੈ ਜਦ ਕਿਸੇ ਹਿਰਦੇ ਦੇ ਵਿੱਚ ਆਤਮ ਪ੍ਰਕਾਸ਼ ਹੋ ਜਾਂਦਾ ਹੈ ਉਹ ਚਾਨਣਾ ਵੰਡਣ ਲੱਗ ਪੈਂਦਾ ਹੈ ਉਹ ਸੁਖ ਚੈਨ ਵੰਡਣ ਲੱਗ ਪੈਂਦਾ ਹੈ ਉਹ ਆਨੰਦ ਵੰਡਣ ਲੱਗ ਪੈਂਦਾ ਹੈ ਔਰ ਇਹ ਵੰਡਣਾ ਉਸ ਤੋਂ ਛੋਟੇ ਸਤੋਂਦਾ ਆਪਣੇ ਆਪ ਹੁੰਦਾ ਹੈ ਜਿਵੇਂ ਫੁੱਲ ਦੇ ਚੋਂ ਸੁਗੰਧੀ ਦਾ ਨਿਕਲਣਾ ਦਰਸਲ ਉਸ ਦੇ ਚ ਮਹਿਕ ਦਾ ਅਧਿਕ ਹੋਣਾ ਹੈ ਇਸ ਵਾਸਤੇ ਡੁੱਲ ਡੁੱਲ ਕੇ ਉਹ ਬਾਹਰ ਪਈ ਪੈਂਦੀ ਹੈ ਭਗਤ ਦਾ ਹਿਰਦਾ ਇਤਨਾ ਆਨੰਦ ਨਾਲ ਭਰ ਜਾਂਦਾ ਹੈ ਇਤਨਾ ਗੁਣਾਂ ਨਾਲ ਭਰ ਜਾਂਦਾ ਹੈ ਇਤਨਾ ਸ਼ਾਂਤੀ ਤੇ ਚੈਨ ਨਾਲ ਭਰ ਜਾਂਦਾ ਹੈ ਕਿ ਉਹ ਡੁੱਲ ਡੁੱਲ ਕੇ ਬਾਹਰ ਪੈਂਦਾ ਹੈ ਸਧਨਾ ਜੀ ਭਗਤੀ ਭਾਵ ਵਿੱਚ ਐਸੇ लीन ਹੋਏ ਔਰ ਅਧਿਆਤਮਕ ਗੁਣਾਂ ਨਾਲ ਐਸੇ ਭਰਪੂਰ ਹੋਏ ਥਾਂ ਥਾਂ ਤੇ ਭਰਮਣ ਕਰਕੇ ਇਨ੍ਹਾਂ ਹੀ ਗੁਣਾਂ ਨੂੰ ਵੰਡਦੇ ਰਹੇ ਇਸੀ ਸੱਚੀ ਦੌਲਤ ਨੂੰ ਵੰਡ ਵੰਡ ਕੇ ਜਗਤ ਨੂੰ ਅਕਾਲ ਪੁਰਖ ਦੇ ਨਾਲ ਜੋੜਦੇ ਰਹੇ ਅਨੇਕਾਂ ਭਗਤਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇੱਕ ਇਹ ਸਧਨਾ ਕਸਾਈ ਪੇਸ਼ੇ ਦੇ ਵਿੱਚ ਵੀ ਭਗਤ ਹੈ ਇਸਦਾ ਵੀ ਕਲਾਮ ਹੈ ਔਰ ਇਸ ਦਾ ਕਲਾਮ ਵੀ ਰਹਿਦੀ ਦੁਨੀਆ ਤੱਕ ਅਧਿਆਤਮਿਕ ਸ਼ਾਂਤੀ ਵੰਡਦਾ ਰਹੇਗਾ